ਭਾਜੀ, ਅੱਜ ਨਿੱਜਰਪੁਰਾ ਟੋਲ ਪਲਾਜ਼ਾ ਤੇ ਤੁਸੀਂ ਜਿਹੜੇ ਇਕੱਠੇ ਹੋਏ ਜੋ, ਕੀ ਕਾਰਨ ਸੀ ਅੱਜ ਜਿਹੜਾ ਇੱਥੇ ਇਕੱਠੇ ਹੋਏ ਸਾਰੀ ਕਿਸਾਨ ਜਥੇਬੰਦੀ?
ਅੱਜ ਅਸੀਂ ਨਿੱਜਰਪੁਰਾ ਟੋਲ ਪਲਾਜ਼ੇ ਤੇ ਇਕੱਠੇ ਹੋਣ ਦਾ ਜਿਹੜਾ ਸਾਡਾ ਮੇਨ ਕਾਰਨ ਆ ਕਿ ਜਿਹੜਾ ਇੱਥੋਂ ਦਾ ਸਟਾਫ ਹੀ ਜਿਹੜਾ ਪਹਿਲੋਂ ਇੱਥੇ ਜਿਨ੍ਹਾਂ ਨੇ ਕੰਮ ਕੀਤਾ ਹੈ, ਵੀਰ ਸਾਡੇ ਨਾਲ ਖਲੋਤੇ ਆ, ਇਹਨਾਂ ਨੇ ਸਾਨੂੰ ਮਿਲ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਟੀਮ ਨੂੰ, ਅੰਮ੍ਰਿਤਸਰ ਜ਼ਿਲ੍ਹੇ ਦੀ ਨੂੰ ਇਹਨਾਂ ਇੱਕ ਮੰਗ ਪੱਤਰ ਦਿੱਤਾ ਸੀ ਵੀ ਇੱਥੋਂ ਦਾ ਜਿਹੜਾ ਅਧਿਕਾਰੀ ਆ ਜਿਹੜੇ ਆ ਲਗਭਗ ਚੌਦਾਂ ਪੰਦਰਾਂ ਜਿਹੜੇ ਮੁਲਾਜ਼ਮ ਇੱਥੋਂ ਕੱਢੇ ਗਏ ਆ, ਤੇ ਸਾਨੂੰ ਇਹਨਾਂ ਮੰਗ ਪੱਤਰ ਦਿੱਤਾ ਸੀ ਵੀ ਸਾਡਾ ਕੋਈ ਕਸੂਰ ਨਹੀਂ ਆ ਤੇ ਬੇਕਸੂਰ ਅਸੀਂ, ਤੇ ਬੇਕਸੂਰ ਹੋਣ ਦੇ ਬਾਵਜੂਦ ਵੀ ਜਿਹੜੇ ਇੱਥੋਂ ਦੇ ਮੈਨੇਜਰ ਨੇ ਸਾਨੂੰ ਕੱਢਿਆ ਵਾ, ਜਿਸ ਕਰਕੇ ਅਸੀਂ ਆਪਣੇ ਇਲਾਕੇ ਦੇ ਸਾਰੇ ਜਿਹੜੇ ਕਿਸਾਨ ਆਗੂ ਇਕੱਠੇ ਕਰਕੇ ਤੇ ਅਸੀਂ ਮੈਨੇਜਰ ਇੱਥੇ ਯਾਦਵਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਚਲੋ ਗੱਲਬਾਤ ਦੇ ਵਿੱਚ ਲਗਭਗ ਗੱਲ ਜਿਹੜੀ ਆ ਉਹ ਸਹੀ ਸਹੀ ਹੱਲ ਵਾਲੇ ਪਾਸੇ ਗਈ ਆ। ਉਹਨਾਂ ਨੇ ਸਾਨੂੰ ਇਹ ਅੱਜ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਇੱਥੋਂ ਦਾ ਜਿਹੜਾ ਮੈਨੇਜਮੈਂਟ ਹੈ ਜਿਹੜੀ ਇਹਨਾਂ ਦੀ, ਚੌਧਰੀ ਸਾਹਿਬ ਇਹਨਾਂ ਦੇ ਆ ਜਿਹੜੇ ਇੱਥੋਂ ਦੇ ਮੇਨ ਜਿਹੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਜਿਹੜਾ ਤੁਹਾਡੇ ਇੱਥੇ ਜਿਹੜੇ ਆ ਅਸੀਂ ਉਹਨਾਂ ਨਾਲ ਗੱਲਬਾਤ ਕਰਵਾਉਣ ਤੋਂ ਬਾਅਦ ਜਿਹੜਾ ਤੁਹਾਡਾ ਇੱਥੇ ਬਣਦਾ ਸਟਾਫ ਅਸੀਂ ਜ਼ਰੂਰ ਰੱਖਾਂਗੇ। ਇਹ ਹੁਣ ਅਸੀਂ ਇੱਥੇ ਜਿਹੜਾ ਦੋ ਚਾਰ ਦਿਨ ਦੇ ਬਾਅਦ ਦੇ ਵਿੱਚ ਅਸੀਂ ਇੱਥੇ ਮੀਟਿੰਗ ਉਹਨਾਂ ਨਾਲ ਕਰਾਂਗੇ। ਉਸ ਤੋਂ ਬਾਅਦ ਜਿਹੜੀ ਨਿੱਜਰਪੁਰਾ ਟੋਲ ਪਲਾਜ਼ੇ ਦੇ ਤੇ ਜਿਹੜੇ ਨਿੱਜਰਪੁਰਾ ਟੋਲ ਪਲਾਜ਼ੇ ਦੇ ਜਿਹੜਾ ਸਟਾਫ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਕੱਢੇ ਹੋਏ ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਵੀ ਕਰਾਂਗੇ, ਤੇ ਨਾਲ ਜਿਹੜੀ ਇਹਨਾਂ ਦੀ ਜਿਹੜੀ ਟੋਲ ਪਲਾਜ਼ਿਆਂ ਦੀ ਇੱਕ ਯੂਨੀਅਨ ਬਣੀ ਆ ਉਹਨਾਂ ਨਾਲ ਵੀ ਗੱਲਬਾਤ ਕਰਕੇ ਜੇ ਕੋਈ ਇਹਨਾਂ ਦਾ ਹੱਲ ਇੱਥੇ ਦਾ ਵਧੀਆ ਜਿਹੜਾ ਰਿਜ਼ਲਟ ਨਿਕਲ ਜਾਂਦਾ ਠੀਕ ਆ, ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ ਉਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵਾਂ ਕੋਈ ਨਾ ਕੋਈ ਅੱਲੇ ਜਿਹੜਾ ਐਕਸ਼ਨ ਲਿਖਾਂਗੇ। ਕਿਉਂਕਿ ਜਿਹੜਾ ਇਹ ਜਿਹੜੇ ਇਹ ਜਿਹੜਾ ਨਿੱਜਰਪੁਰਾ ਟੋਲ ਪਲਾਜ਼ਾ ਜਾਂ ਹੋਰ ਵੀ ਟੋਲ ਪਲਾਜ਼ਿਆਂ ਦੇ ਸਾਡੇ ਪਰਿਵਾਰ ਆ, ਸਾਡੇ ਹੀ ਆ ਪਰਿਵਾਰਾਂ ਦੇ ਵਿੱਚੋਂ, ਤੇ ਇਹਨਾਂ ਦੀ ਅਸੀਂ ਫੁੱਲ ਸਪੋਰਟ ਕਰਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਇਹਨਾਂ ਨੂੰ ਵੀ ਅੱਜ ਸਟਾ ਇਹਨਾਂ ਦੇ ਮੈਂ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਇਹਦਾ ਕੋਈ ਨਾ ਕੋਈ ਜਿਹੜਾ ਵਧੀਆ ਹੱਲ ਕੱਢਿਆ ਜਾਵੇ, ਨਹੀਂ ਤੇ ਸਾਨੂੰ ਸੰਘਰਸ਼ ਕਰਨ ਵਾਸਤੇ ਮਜਬੂਰ ਨਾ ਹੋਣਾ ਪਵੇ। ਧੰਨਵਾਦ।
ਇਹ
ਮਗਰ ਰਹਿਣਾ ਮਾਂ।
ਨਹੀਂ ਨਹੀਂ, ਉਹ ਡਿਊਟੀ ਤੇ ਉਹ ਵੀ ਇਹਨਾਂ ਨੂੰ ਲਾਈਨ 'ਚ ਲੱਗਣ ਤੇ ਉਹ ਵੀ ਆਂਦੇ ਵੀ ਭੈਣ ਮੈਨੇਜਰ ਮਾੜਾ।
ਉਹਨਾਂ ਦੀ ਉਹਨਾਂ ਦੇ ਬੰਦੇ ਦੀ ਕਰਨੀ ਆ। ਜਿਹੜੇ ਦੋ ਚਾਰ ਬੰਦੇ ਲੈਣ ਚ ਉਹ ਜਾਂਦੇ ਆ, ਪੂਰਾ ਨਹੀਂ ਕੋਈ ਵੀ ਆਂਦਾ।
ਓਏ ਅੱਜ ਤੇ
ਉਹ ਸਰਦਾਰ ਜੀ, ਉਹਨੂੰ ਲਾਲਚ ਦਿੱਤਾ ਗਿਆ ਜੀ ਵੀ ਤੈਨੂੰ ਇੰਚਾਰਜ ਬਣਾ ਲਾਂਗੇ ਜਾਂ ਯੂਨੀਅਨ ਦਾ ਪ੍ਰਧਾਨ ਬਣਾ ਲਾਂਗੇ।
ਯਾਰ ਲਾਲਚ ਵਿੱਚ
ਤੇ ਲਾਲਚ ਤੁਹਾਨੂੰ ਵੀ ਦਿੰਦੇ।
ਲਾਲਚ ਭਾਵੇਂ ਕੁਛ ਵੀ ਹੋਵੇ।
ਤੁਹਾਨੂੰ ਵੀ ਲਾਲਚ ਆਏ ਸੀ।
ਆਹੋ,
ਲਾਲਚ ਅਜੇ ਤੱਕ ਪਏ ਨਹੀਂ।
ਤੂੰ ਤੇਰਾ ਤਾਂ
ਮੈਂ ਕਾਹਤੋਂ ਲਾਲਚ ਪੈਣਾ? ਮੈਂ ਤਾਂ ਸ਼ੁਰੂ ਤੋਂ ਹੀ ਸੁਪਰ ਸੁਪਰਵਾਈਜ਼ਰ ਰਿਹਾ ਦਸ ਸਾਲਾਂ ਤੋਂ। ਮੈਂ ਤਾਂ ਜਦੋਂ ਦੁਬਈ ਤੋਂ ਆਇਆ, ਆਉਂਦਿਆਂ ਮੇਰੀ ਪੋਸਟ ਹੀ ਸੁਪਰਵਾਈਜ਼ਰ ਦੀ। ਮੈਂ ਤਾਂ ਤਾਂ ਕਰਕੇ ਲਾਲਚ ਪੈਣਾ ਵੀ ਜੇ ਮੈਂ ਪਰਚੀਆਂ ਕੱਟਦਾ ਸੀ, ਮੈਂ ਤਾਂ ਜਾਣਾ ਸੀ। ਆਟੋਮੈਟਿਕ ਜਦੋਂ ਮੈਂ ਆਇਆ, ਬਾਹਰੋਂ ਪੇਪਰ ਦਿੱਤੇ ਆ ਗਿਆ।
ਦੁਬਈ ਜੋ ਆਇਆ ਤਾਂ ਸੁਪਰਵਾਈਜ਼ਰ ਹੀ।
ਸੁਪਰਵਾਈਜ਼ਰ ਉੱਥੇ ਵੀ ਮੈਂ ਇੰਚਾਰਜ ਹੀ, ਮੈਨੂੰ ਆਉਂਦੇ ਉਸੇ ਪੋਸਟ ਤੇ ਰੱਖਿਆ ਸੀ I B R C L company ਨੇ। ਮੈਂ ਤਾਂ ਦਸ ਸਾਲ ਤੋਂ ਹੈਗਾ ਹੀ ਸੁਪਰਵਾਈਜ਼ਰ।
ਹੁਣ ਕੀ ਲਿਖਤੀ ਹੋਈ ਆ?
ਲਿਖੀ ਵੀ ਕੱਖ ਆਉਂਦਾ ਵੀ ਮੈਂ ਚੌਧਰੀ ਨੂੰ ਸੱਦ ਲੈਣਾ ਵਾ, ਜੰਮੂ ਦੀ ਕੰਪਨੀ ਹੈ ਜਿਨ੍ਹਾਂ ਦੇ ਕੋਲ ਠੇਕਾ ਵਾ, ਰਕੇਸ਼ ਚੌਧਰੀ, ਉਹਨੂੰ
ਆਰ ਕੇ ਚੌਧਰੀ ਆਓ ਰੇਤਾ ਵਾਲਾ।
ਉਹ ਵੀਰ, ਉਹ ਇਹ ਇਹ ਚੌਧਰੀ ਚਾਦਰੀ ਨੂੰ ਇਹਨੇ
ਸੱਦ ਕੇ ਉਹਨਾਂ ਦਾ ਤੁਹਾਡੀ ਮੀਟਿੰਗ ਕਰਾ ਦਿੰਦਾ ਵਾ।
ਕਿਸੇ ਨੇ ਨਹੀਂ ਆਉਣਾ।
ਸੱਦਣਾ, ਇਹਨੇ ਆਪੇ ਹੀ ਵੇਖੀ ਰੱਖ।
ਮੈਂ ਕਿਹਾ ਚਲੋ ਵੇਖੋ ਜੀ, ਆ ਸੰਦੀਪ ਸਿੰਘ ਮੰਨਦੇ ਨੇ ਤੇਰੀ ਗੱਲ, ਪਰ ਜਿਹੜੀ ਉਹਨਾਂ ਦੇ ਨਾਲ ਅੰਦਰ ਆਪਣੀ ਗੱਲ ਹੋਈ, ਆਪਾਂ ਉਹੀ ਗੱਲ ਕਰਾਂਗੇ ਆਣ ਕੇ।
ਆਹੋ ਆਹੋ, ਉਹਨੂੰ ਵੀ ਪਤਾ ਵਾ। ਆਹੋ, ਉਹ ਆਪਣਾ।